ਸਲੂਕ ਮਹੱਲਾ ਚੌਥਾ ਹਰ ਹਰ ਨਾਮ ਅੰਮ੍ਰਿਤ ਹੈ ਹਰ ਜੱਪੀਐ ਸਤਗੁਰੁ ਭਾਏ ਹਰ ਹਰ ਨਾਮ ਪਵਿੱਤ ਹੈ ਹਰ ਜਪਤ ਸੁਨਤ ਦੁਖ ਜਾਏ ਹਰ ਨਾਮ ਤਿਨਹੀ ਅਰਾਧਿਆ ਜਿਨ ਮਸਤਕ ਲਿਖਿਆ ਧੁਰ ਪਾਏ ਹਰ ਦਰਗਾਹ ਜਨ ਪੈ ਨਾਈਨ ਜਿਨ ਹਰ ਮਨ ਵਸਿਆ ਆਏ ਜਨ ਨਾਨਕ ਤੇ ਮੁਖ ਉਜਲੇ ਜਿਨੇ ਹਰ ਸੁਣਿਆ ਮਨ ਭਾਏ ਮਹੱਲਾ ਚੌਥਾ ਹਰ ਹਰ ਨਾਮ ਨਿਧਾਨ ਹੈ ਗੁਰਮੁਖ ਪਾਇਆ ਜਾਏ ਜਿਨ ਧੁਰਮਸਤਕ ਲਿਖਿਆ ਤਿਨ ਸਤ ਗੁਰ ਮਿਲਿਆ ਆਏ ਤਨ ਮਨ ਸੀਤਲ ਹੋਇਆ ਸ਼ਾਂਤ ਵਸਦੀ ਮਨ ਆਏ ਨਾਨਕ ਹਰ ਹਰ ਚਾਉਂਦਿਆਂ ਸਭ ਦਾਲਦ ਦੁੱਖ ਲੈ ਜਾਏ ਪੌੜੀ ਹਉ ਵਾਰਿਆ ਤਿਨ ਕੋ ਸਦਾ ਸਦਾ ਜਿੰਨਾ ਸਤਗੁਰ ਮੇਰਾ ਪਿਆਰਾ ਦੇਖਿਆ ਤਿਨ ਕੋ ਮਿਲਿਆ ਮੇਰਾ ਸਤਗੁਰ ਜਿੰਨ ਕੋ ਧੁਰ ਮਸਤਕ ਲੇਖਿਆ ਹਰ ਅਗਮ ਧਿਆਇਆ ਗੁਰਮਤੀ ਤਿਸ ਰੂਪ ਨਹੀਂ ਪ੍ਰਵ ਰੇਖਿਆ ਗੁਰਬਚਨ ਧਿਆਇਆ ਜਿੰਨਾ ਅਗਮ ਹਰ ਤੇ ठाकुर ਸੇਵ ਕਰਾਲ ਏਕਿਆ ਸਭ ਕਹੋ ਮੁਖ ਹੋ ਨਰਨਰ ਹਰੀ ਨਰਨਰ ਹਰੀ ਨਰਨਰ ਹਰੀ ਹਰ ਲਾ ਹਰ ਭਗਤ ਵਸੇਖਿਆ ਸਲੋਕ ਮਹਲਾ ਚੌਥਾ ਰਾਮ ਨਾਮ ਰਮ ਰਵ ਰਹੇ ਰਮ ਰਾਮੋ ਰਾਮ ਰਮੀਤ ਕਟ ਕਟ ਆਤਮ ਰਾਮ ਹੈ ਪ੍ਰਭ ਖੇਲ ਕੀ ਓ ਰੰਗ ਰੀਤ ਹਰ ਨਿਕਟ ਵਸਦਾ ਜਗ ਜੀਵਨਾ ਪਰਗਾਸ ਕੀ ਓ ਗੁਰ ਮੀਤ ਹਰ ਸੁਆਮੀ ਹਰ ਪ੍ਰਭ ਤਿੰਨ ਮਿਲੇ ਜਿਨ ਲਿਖਿਆ ਤੁਰ ਹਰ ਪ੍ਰੀਤ ਜਨ ਨਾਨਕ ਨਾਮ ਧਿਆਇਆ ਗੁਰਬਚਨ ਜਪਿਓ ਮਨ ਕੀਤਾ ਮਹੱਲਾ ਚੌਥਾ ਹਰ ਪ੍ਰਭ ਸੱਜਣ ਲੋੜ ਲਹੋ ਭਾਗ ਵਸਿਆ ਵਡਭਾਗ ਗੁਰਪੂਰੈ ਦੇ ਖਾਲਿਆ ਨਾਨਕ ਹਰਿ ਨਿਵ ਲਾਗ ਪੌੜੀ ਤਨ ਤਨ ਸੁਹਾਵੀ ਸਫਲ ਘੜੀ ਜਿਤ ਹਰਿ ਸੇਵਾ ਮਨ ਪਾਣੀ ਹਰ ਕਥਾ ਸੁਣਾਵੋ ਮੇਰੇ ਗੁਰ ਸਿੱਖੋ ਮੇਰੇ ਹਰ ਪ੍ਰਭ ਅਕਥ ਕਹਾਣੀ ਕਿਉ ਪਾਈਐ ਕਿਉ ਦੇਖੀਐ ਮੇਰਾ ਹਰ ਪ੍ਰਭ ਸੁਗੜ ਸੁਜਾਣੀ ਹਰ ਮੇਲ ਦਿਖਾਏ ਆਪ ਹਰ ਗੁਰਬਚਨੀ ਨਾਮ ਸੁਮਾਣੀ ਤਿਨ ਵਿਟੋ ਹੋ ਨਾਨਕ ਵਾਰਿਆ ਜੋ ਜਪਦੇ ਹਰ ਨਿਰਬਾਣੀ ਸ਼ਲੋਕ ਮਹੱਲਾ ਚੌਥਾ ਹਰ ਪ੍ਰਭ ਰਤੇ ਲੋਇਣਾ ਗਿਆਨ ਅੰਜਨ ਗੁਰ ਦੇ ਮੈਂ ਪ੍ਰਭ ਸੱਜਣ ਪਾਇਆ ਜਨਨਾਨਕ ਸਹਿਜ ਮਿਲੇ ਮਹੱਲਾ ਚੌਥਾ ਗੁਰਮੁਖੇ ਅੰਤਰ ਸ਼ਾਂਤ ਹੈ ਮਨ ਤਨ ਨਾਮ ਸਮਾਈ ਨਾਮ ਚਿਤ ਵੈ ਨਾਮੋ ਪੜੈ ਨਾਮ ਰਹਿ ਲਿਵ ਲਾਈ ਨਾਮ ਪਦਾਰਥ ਪਾਈਐ ਚਿੰਤਾ ਗਈ ਬਿਲਾਇ ਸਤਗੁਰ ਮਿਨੇਐ ਨਾਮ ਊਪਜੈ ਤ੍ਰਿਸ਼ਨਾ ਭੁਖ ਸਭ ਜਾਇ ਨਾਮਿਕ ਨਾਮੇ ਰਤਿਆ ਨਾਮੋ ਪੱਲੈ ਪਾਈ ਪੌੜੀ ਤੁਦਿ ਆਪੇ ਜਗਤਿ ਉਪਾਏ ਕੈ ਤੁਦਿ ਆਪੇ ਵਸਗਤ ਕੀਤਾ ਇਕ ਮਨਮੁਖ ਕਰ ਹਰਾਇਨ ਇਕ ਨਾ ਮੇਲ ਗੁਰੂ ਤਿਨਾ ਜੀਤਾ ਹਰ ਊਤਮ ਹਰ ਪ੍ਰਭ ਨਾਮ ਹੈ ਗੁਰਬਚਨ ਸੁਭਾਗੈ ਲੀਤਾ ਦੁਖਦਾਲਦ ਸਭੋ ਲਹਿ ਗਿਆ ਜਾਂ ਨਾਉ ਗੁਰੂ ਹਰ ਦਿੱਤਾ ਸਭ ਸੇਵਹੁ ਮੋਹਨੋ ਮਨਮੋਹਨੋ ਜਗਮੋਹਨੋ ਜਿਨ ਜਗਤ ਉਪਾਏ ਸਭੋ ਵਸ ਕੀਤਾ ਸਲੋਕ ਮਹੱਲਾ ਚੌਥਾ ਮਨ ਅੰਤਰ ਹਉ ਮੈ ਰੋਗ ਹੈ ਭ੍ਰਮ ਪੂਲੇ ਮਨ ਮੁਖ ਦੁਰਜਨਾ ਨਾਨਕ ਰੋਗ ਵੰਜਾਈ ਮਿਲ ਸਤਗੁਰ ਸਾਧੂ ਸੱਜਣਾ ਮਹੱਲਾ ਚੌਥਾ ਮਨ ਤਨ ਧਾਮ ਸੰਗਾਰਵਾ ਜਾਂ ਦੇਖਾਂ ਹਰ ਨੈਣੀ ਨਾਨਕ ਸੋ ਪ੍ਰਭ ਮੈਂ ਮਿਲੈ ਹਉ ਜੀਵਾ ਸਦ ਸੋਣੇ ਪੌੜੀ ਜਗਨਨਾਥ ਜਗਦੀਸ਼ਰ ਕਰਤੇ ਅਪਰੰਪਰ ਪੁਰਖ ਅਤੋਲ ਹਰਨਾਮ ਧਿਆਵੋ ਮੇਰੇ ਗੁਰ ਸਿੱਖੋ ਹਰਿ ਊਤਮ ਹਰਨਾਮ ਅਮੋਲ ਜਿਨ ਧਿਆਇਆ ਹਿਰਦੈ ਦਿਨ ਸਰਾਤ ਤੇ ਮਿਲੇ ਨਹੀਂ ਹਰ ਰੋਲ ਵਡਭਾਗੀ ਸੰਗਤ ਮਿਲੈ ਗੁਰ ਸਤਗੁਰ ਪੂਰਾ ਬੋਲ ਸਭ ਧਿਆਵੋ ਹੋ ਨਰ ਨਾਰਾਇਣੁ ਨਾਰਾਇਣੁ ਜਿਤ ਚੂਕਾ ਜਮ ਝਗੜ ਚ ਘੋਲ ਸਲੋਕ ਮਹੱਲਾ ਚੌਥਾ ਹਰ ਜਨ ਹਰ ਹਰ ਚਾਉਂਦੇ ਆਂ ਸਰ ਸੰਧਿਆ ਗਾਵਾਰ ਨਾਨਕ ਹਰ ਜਨ ਹਰ ਲਿਵ ਉੱਭਰੇ ਜਿਨ ਸੰਧਿਆ ਤਿਸ ਫਿਰ ਮਾਰ ਮਹੱਲਾ ਚੌਥਾ ਅੱਖੀਂ ਪ੍ਰੇਮ ਕਸਾਈਆਂ ਹਰ ਹਰ ਨਾਮ ਪੇਖਨ ਜੇ ਕਰ ਦੂਜਾ ਦੇਖਦੇ ਜਨ ਨਾਨਕ ਕੱਢ ਦੇ ਚੰਨ ਪੌੜੀ ਜਲ ਥਲ ਮਹੀਲ ਪੂਰਨੋ ਅਪਰੰਪਰ ਸੋਈ ਜੀ ਜੰਤ ਪ੍ਰਿਤਪਾਲ ਦਾ ਜੋ ਕਰੇ ਸੋ ਹੋਈ ਮਾਤ ਪਿਤਾ ਸੁਤ ਭਰਾਤ ਮੀਤ ਤਿਸ ਬਿਨ ਨਹੀਂ ਕੋਈ ਘਟ ਘਟ ਅੰਤਰ ਰਵ ਰਹਿਆ ਜਪਿ ਉਹ ਜਨ ਕੋਈ ਸਗਲ ਜਪੋ ਗੋਪਾਲ ਗੁਣ ਪ੍ਰਗਟ ਸਭ ਲੋਈ ਸ਼ਲੋਕ ਮਹੱਲਾ ਚੌਥਾ ਗੁਰਮੁਖ ਮਿਲੇ ਸੇ ਸਜਣਾ ਹਰ ਪ੍ਰਭ ਪਾਇਆ ਰੰਗ ਜਨ ਨਾਨਕ ਨਾਮ ਸਲਾਹੀ ਤੂੰ ਲੋਡ ਲੋਡ ਦਰਗਹ ਵਾਣਿ ਮਹੱਲਾ ਚੌਥਾ ਹਰ ਤੂੰ ਹੈਂ ਦਾਤਾ ਸਭ ਸਦਾ ਸਭ ਜੀ ਤੁਮਾਰੇ ਸਭ ਤੁਦੈ ਨੂੰ ਆਰਾਧ ਦੇ ਦਾਨ ਦੇਹੀ ਪਿਆਰੇ ਹਰ ਦਾਤਾ ਦਾ ਤਾਰ ਹੱਥ ਕੱਢਿਆ ਮੀਹੋ ਉੱਠਾ ਸੰਸਾਰੀ ਅਨ ਜੰਮਿਆ ਖੇਤੀ ਭਾਉ ਕਰ ਹਰ ਨਾਮ ਸੁਮਾਰੇ ਜਨ ਨਾਨਕ ਮੰਗੇ ਦਾਨ ਪ੍ਰਭ ਹਰ ਨਾਮ ਅਧਾਰੀ ਪੌੜੀ ਇੱਛਾ ਮਨ ਕੀ ਪੂਰੀ ਐ ਜੱਪੀ ਐ ਸੁਖ ਸਾਗਰ ਹਰ ਕੇ ਚਰਨ ਅਰਾਧੀ ਐ ਗੁਰ ਸ਼ਬਦ ਰਤਨਾਗਰ ਮਿਲ ਸਾਧੂ ਸੰਗ ਉਧਾਰ ਹੋਏ ਹਟੈ ਜਮ ਕਾਗਰ ਜਨਮ ਪਦਾਰਥ ਜੀਤੀ ਐ ਜਪ ਹਰ ਬੈਰਾਗਰ ਸਭ ਪਵੋ ਸਰਨ ਸਤ ਗੁਰੂ ਕੀ ਬਿਨ ਸਹਿ ਦੁਖ ਦਾਗਰ ਸ਼ਲੋਕ ਮਹੱਲਾ ਚੌਥਾ ਹਉ ਟੁੰਡੇਂਦੀ ਸੱਜਣਾ ਸੱਜਣ ਮੈਂ ਦਹਿ ਨਾਲ ਜਨ ਨਾਨਕ ਅਲੱਖ ਨਾਂ ਲਖੀਐ ਗੁਰਮੁਖ ਦੇਖਾਲ ਮਹੱਲਾ ਚੌਥਾ ਨਾਨਕ ਪ੍ਰੀਤ ਲਾਈ ਤਿਨ ਸੱਚੈ ਤਿਸ ਬਿਨ ਰਹਿਣ ਨਾ ਜਾਈ ਸਤਗੁਰ ਮਿਲੈ ਤਾਂ ਪੂਰਾ ਪਾਈਐ ਹਰ ਰਸ ਰਸਨ ਰਸਾਈ ਪੌੜੀ ਕੋਈ ਗਾਵੇ ਕੋ ਸੁਣੈ ਕੋ ਉਚਰ ਸੁਣਾਵੇ ਜਨਮ ਜਨਮ ਕੀ ਮਲ ਉਤਰੈ ਮਨ ਚਿੰਦਿਆ ਪਾਵੇ ਆਉਣ ਜਾਣਾ ਮੀਟੀਐ ਹਰ ਕੇ ਗੁਣ ਗਾਵੇ ਆਪ ਤਰਹਿ ਸੰਗੀਤ ਰਾਹੀ ਸਭ ਕਟੰਮ ਤਰਾਵੇ ਜਨ ਨਾਨਕ ਤਿਸ ਬਲੇ ਹਾਰ ਲੈ ਜੋ ਮੇਰੇ ਹਰ ਪ੍ਰਭ ਭਾਵੇ ਸ਼ੁੱਧ ਰਾਗ ਕਾਂੜਾ ਬਾਣੀ ਨਾਮਦੇਵ ਜੀਓ ਕੀ ਏਕ ਓ ਅੰਕਾਰ ਸਤਗੁਰ ਪ੍ਰਸਾਦ ਐਸੋ RAM ਰਾਏ ਅੰਤਰ ਜਾਮੀ ਜੈਸੀ ਦਰਪਨ ਮਾਹੀ ਬਦਨ ਪਰਵਾਨੀ ਰਹਾਉ ਵਸੈ ਘਟਾ ਘਟ ਲੀਪ ਨਾ ਛੀਪੈ ਬੰਦਨ ਮੁਕਤਾ ਜਾਤ ਨਾ ਦੀਸੈ ਪਾਣੀ ਮਾਹੀ ਦੇਖ ਮੁਖ ਜੈਸਾ ਨਾਮੇ ਕੋ ਸੁਆਮੀ ਬੀਠਲ ਐਸਾ ਰਾਗ ਕਲਿਆਣ ਮੁਹੱਲਾ ਚੌਥਾ ਏਕ ਓ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿ ਭੰਗ ਗੁਰ ਪ੍ਰਸਾਦ ਰਾਮਾ ਰਾਮ ਰਾਮੈ ਅੰਤ ਨਾ ਪਾਇਆ ਹਮ ਬਾਰਕ ਪ੍ਰਿਤ ਪਾਰੇ ਤੁਮਰੇ ਤੂੰ ਬੜ ਪੁਰਖ ਪਿਤਾ ਮੇਰਾ ਮਾਇਆ ਰਹਾਉ ਹਰ ਕੇ ਨਾਮ ਅਸੰਖ ਅਗਮ ਹੈ ਅਗਮ ਅਗਮ ਹਰ ਰਾਇਆ ਗੁਣੀ ਗਿਆਨੀ ਸੁਰਤ ਬਹੁ ਕੀਨੀ ਇਕ ਤਿਲ ਨਹੀਂ ਕੀਮਤ ਪਾਇਆ गोबिंद गुण गोविंद सत गावे गुण गोविंद अंत ना पाया तू अमित अतोल अपरंपर स्वामी बहो जपी है थाहा ना पाया पुसत करह तुमरी जनमा दो गुण गावे हर राया तुम जल निद हम मीने तुमरे तेरा अंत ना कतहु पाया जन को कृपा करहो मधुसूदन ਹਰ ਦੇਵਹੁ ਨਾਮ ਜਪਾਇ ਮੈਂ ਮੂਰਖ ਅੰਦਲੇ ਨਾਮ ਟੇਕ ਹੈ ਜਨ ਨਾਨਕ ਗੁਰਮੁਖ ਪਾਇ ਕਲਿਆਣ ਮਹੱਲਾ ਚੌਥਾ ਹਰ ਜਨ ਗੁਣ ਗਾਵਤ ਹਸਿਆ ਹਰ ਹਰ ਭਗਤ ਬਣੀ ਮਤ ਗੁਰਮਤ ਧੁਰਮਸਤਕ ਪ੍ਰਵਲਿਖਿਆ ਰਹਾਉ ਗੁਰ ਕੇ ਪੈਗ ਸਿਮਰਉ ਦਿਨ ਰਾਤੀ ਮਨ ਹਰ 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 ਬਸਤਿਆ ਹਰ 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 ਕੀਰਤ ਜਗ ਸਾਰੀ ਕਸ ਚੰਦਨ ਜਸ ਘਸਿਆ ਹਰ ਜਨ ਹਰ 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 ਲਿਵ ਲਾਈ ਸਭ ਸਾਖਤ ਖੋਜ ਪਿਆ ਜਿਉ ਕਿਰਤ ਸੰਜੋਗ ਚੱਲਿਓ ਨਰ ਨਿੰਦਕ ਪਗ 나ਗਨ ਸ਼ੋਹੇ ਜਲਿਆ ਜਨ ਕੇ ਤੁਮ ਹਰ ਰਾਖੇ ਸੁਆਮੀ ਤੁਮ ਜੁਗ ਜੁਗ ਜਨ ਰਖਿਆ ਕਹਾ ਭਿਆ ਦੇਤ ਕਰੀ ਬਖੀਲੀ ਸਭ ਕਰ ਕਰ ਝਰ ਪਰਿਆ ਜੇਤੇ ਜੀ ਜੰਤ ਪ੍ਰਭ ਕੀਏ ਸਭ ਕਾਲੈ ਮੁਖ ਗਰਸਿਆ ਹਰ ਜਨ ਹਰ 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 ਪ੍ਰਭ ਰਾਖੀ ਜਨ ਨਾਨਕ ਸਰਨ ਪਇਆ